ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ? ਤੇ ਮੈਂ ਜਾ ਰਹੀ ਸੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਸ਼ਹੀਦਾਂ ਸਾਹਿਬ। ਸਾਹ ਚੜ੍ਹ ਗਿਆ ਪੌੜੀਆਂ ਤੇ, ਮੰਮੀ ਬੈਠੇ ਨੇ ਛੱਤ ਤੇ। ਤੇ ਆਜੋ ਮਿਲਦੇ ਆ ਮੰਮੀ ਨੂੰ। ਮੈਂ ਹੁਣ ਚੱਲੀ, ਤਿਆਰ ਹੋ ਗਈ ਆ ਤੇ ਤੁਸੀਂ ਕੀ ਖਲਾਰੇ ਪਾ ਕੇ ਬੈਠੇ ਹੋ? ਲੈ, ਇੱਧਰ ਤੇ ਦੁਕਾਨ ਪਾਈ ਹੈ ਪੂਰੀ। ਇਹ ਕੀ ਕਰਨ ਡੇ ਹੋ?
ਦੁਕਾਨ ਕੀ ਪਾਉਣੀ ਸੀ ਅੜੀਏ, ਬੜਾ ਹੀ ਚਿਰ, ਕਿੰਨਾ ਚਿਰ ਹੋ ਗਿਆ ਵਾ, ਸਾਲ ਹੀ ਹੋ ਗਿਆ ਵਾ ਆਹ ਉੱਨਾਂ ਪਈਆਂ ਨੂੰ। ਤੇ ਮੇਰਾ ਇਰਾਦਾ ਸੀ ਵੀ ਚੱਲ ਮੈਂ ਸਾਰੀਆਂ ਅੱਜ ਕੱਢੀਆਂ ਵਾ। ਤੇ ਮੈਂ ਸੋਚਿਆ ਕਿ ਮੈਂ ਨਾ ਮਨਦੀਪ ਨਾਲ ਸਲਾਹ ਕਰਨੀ ਆ। ਤੇ ਮਨਦੀਪ ਨੂੰ ਆਹਨੀ ਆ ਵੀ ਵੇਖਾਂ ਵੀ ਇਹ ਹੁਣ ਮੈਂ ਬੱਚਿਆਂ ਦੀਆਂ ਕੋਟੀਆਂ ਨਾ ਬਣਾਵਾਂ। ਆਹ ਵੇ, ਆਹ ਵੀਰਪਾਲ ਦੀ ਕੋਟੀ ਲਾਈ।
ਬਹੁਤ ਸੋਹਣੀ ਬਣਦੀ, ਦੋਵੇਂ ਕਲਰ ਲਾ ਕੇ ਬਹੁਤ ਸੋਹਣੀ।
ਵੇਖਾਂ, ਸੋਹਣੀ ਲੱਗਦੀ ਆ। ਇਹ ਫਿਰ ਜਿੱਥੇ ਪਈ ਉੱਥੇ ਦੀ ਉੱਥੇ ਰਹਿ ਗਈ।
ਕਿੱਥੋਂ ਕੱਢ ਲਈਆਂ ਨੇ?
ਹਾਏ, ਪੁਰਾਣੀਆਂ ਉੱਨਾਂ ਥੋੜੀ ਆ, ਇਹ ਤਾਂ ਨਵੀਆਂ ਉੱਨਾਂ ਨੇ, ਵੈਸੇ ਪਈਆਂ ਨੇ ਉੱਨਾਂ ਸਾਡੇ, ਮੇਰੇ ਕੋਲ ਕੋਟੀ ਬਾਅਦ ਚ ਬਣਾਈ ਨਹੀਂ ਗਈ।
ਇੱਕ ਗੋਲਾ ਵੱਧ ਗਿਆ ਸੀ, ਉਹ ਆ।
ਆਹੋ, ਆਹ ਵੇ ਕਿੰਨੇ ਗੋਲੇ ਆ ਤੇ ਮੈਂ ਤੇਰੀ ਇਹ ਸਲਾਹ ਲੈਣੀ ਵੀ ਆਹ ਵੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਆ ਵੀ ਹੁਣ ਇਹਦੇ ਨਾਲ ਦੀ ਆ, ਛੇ। ਇਹ ਛੇ ਗੋਲੇ ਨੇ ਤੇ ਛੇ ਗੋਲੇ ਅਸੀਂ ਲਿਫਾਫਿਆਂ ਵਿੱਚ ਹੀ ਅੰਦਰ ਵਾੜ ਕੇ ਨਾ ਤੇ ਖਰਾਬ ਹੀ ਕਰ ਲੈਣੇ। ਤੇ ਏਦਾਂ ਕਰੀਏ ਵੀ ਮੈਨੂੰ ਸਲਾਹ ਦੇ ਵੀ ਮੈਂ ਇਹਨਾਂ ਦੀਆਂ ਕੋਟੀਆਂ ਨਾ ਬਣਾ ਦਾਂ ਬੱਚਿਆਂ ਦੀਆਂ।
ਬਣਾ ਦੋ, ਨਹੀਂ ਤਾਂ ਜੇ ਨਾ ਕੋਟੀਆਂ ਪੂਰੀਆਂ ਬਣ ਗਈਆਂ ਨਾ ਤੇ ਥੱਲਿਓਂ ਦੀ ਪਾਉਣ ਨੂੰ ਸਵੈਟਰ ਬਣਾ ਦੋ, ਸਕੂਲ ਤੇ ਜਾਂਦੇ ਆ ਤੇ ਯੂਨੀਫਾਰਮ ਦੇ ਥੱਲਿਓਂ
ਹੁਣ ਮੈਨੂੰ, ਚੱਲ ਉਹ ਤਾਂ ਗੱਲ ਤੇਰੀ ਸਹੀ ਆ, ਪਰ ਮੈਨੂੰ ਆਹ ਦੱਸ ਵੀ ਆਹ ਡਿਜ਼ਾਈਨ ਤੈਨੂੰ ਸੋਹਣਾ ਲੱਗਦਾ ਕਿ ਨਹੀਂ ਲੱਗਦਾ?
ਬਹੁਤ ਸੋਹਣਾ ਲੱਗਣ ਡਿਆ, ਉਹ ਜਿੱਦਾਂ ਨਾ ਡੱਬੀਆਂ ਡੱਬੀਆਂ ਜਿਹੀਆਂ ਪਾਈਆਂ ਹੁੰਦੀਆਂ, ਬਹੁਤ ਸੋਹਣਾ। ਤੇ ਇਹਦਾ ਕੀ ਕਰਨਾ ਵਾ? ਆਹ ਮੇਰੇ ਲਈ ਬਣਾਉਣ ਡੇ ਜੇ ਤੂੰ?
ਤੇਰੇ ਲਈ ਵੀ ਬਣਾ ਦਾਂਗੀ, ਪਹਿਲਾਂ ਇਹਨਾਂ ਦਾ ਤੇ ਕਰ ਲਾਂ ਨਿਆਣਿਆਂ ਦਾ। ਆਹ ਵੇ ਥੋੜੀਆਂ ਉਹਨਾਂ ਨੇ, ਕਿੰਨੀਆਂ ਉੱਨਾਂ ਪਈਆਂ ਨੇ।
ਆਹ ਮੈਂ ਸੋਚਿਆ ਸੀ ਤੇ ਮੰਮੀ ਨੇ ਕਰ ਦਿੱਤਾ ਤਿਆਰ ਬਾਬਾ ਜੀ ਦਾ ਰੁਮਾਲ। ਮੈਂ ਕਹਿਣ ਡਈ ਆ ਵੀ ਆਪਣਾ ਜਿਹੜਾ ਸਾਡਾ ਅਸੀਂ ਬਣਾਇਆ ਹੋਇਆ ਬਾਬਾ ਰੂਮ ਦੇ ਗੁਟਕੇ ਸਾਹਿਬ ਵਾਸਤੇ ਤੇ ਬਣਾਇਓ। ਕਰੋਸ਼ੀਆ ਵੀ ਜਾਣਦੇ ਆ, ਪਰ ਮੇਰੀਆਂ ਕੋਟੀਆਂ ਨਹੀਂ ਬਣਾਉਣੀਆਂ।
ਸੋਹਣਾ ਲੱਗਦਾ।
ਬਹੁਤ ਸੋਹਣੇ। ਤੇ ਆ ਤੁਸੀਂ ਪੁਰਾਣਾ ਕਿਉਂ ਕੱਢ ਲਿਆ?
ਇਹ ਪੁਰਾਣਾ ਨੀ ਗਾ, ਇਹ ਆ ਵੇ, ਇਹ ਵੀ ਨਵਾਂ ਵਾ। ਡਿਜ਼ਾਈਨ ਤੇ ਵੇਖ, ਖੋਲ ਕੇ ਵੇਖ ਨਾ ਡਿਜ਼ਾਈਨ।
ਨਹੀਂ, ਇਹ ਹੈ ਹੀ ਸੋਹਣਾ ਸੀ।
ਡਿਜ਼ਾਈਨ ਬਹੁਤ ਸੋਹਣਾ ਵਾ, ਪਰ ਇਹ ਵੀ ਹੈ ਵੀ ਮੈਨੂੰ ਇਹ ਕਾਫੀ ਦੇਰ ਹੋ ਗਈ ਆ ਅੰਦਰ ਰੱਖੇ ਨੂੰ, ਮੇਰਾ ਟਾਈਮ ਨਹੀਂ ਬਾਅਦ ਵਿੱਚ ਲੱਗਾ ਬਣਾਉਣ ਦਾ, ਤੇ ਇਹ ਬਣਾਇਆ ਹੀ ਨਹੀਂ ਗਿਆ। ਤੇ ਹੁਣ ਮੈਂ ਸੋਚਿਆ ਵੀ ਮੈਂ ਇਹਨੂੰ ਵੀ ਨਾ ਪੂਰਾ ਕਰਾਂ।
ਇੰਨੇ ਰੁਮਾਲ ਤੇ ਇੰਨੀਆਂ ਕੋਟੀਆਂ ਪੋਤਿਆਂ ਪਾਤਿਆਂ ਲਈ ਬਣਾਈ ਜਾਣੇ ਤੇ ਮੇਰਾ?
ਪੁੱਤ, ਤੇਰੇ
ਜਦੋਂ ਮੈਂ ਕਹਿੰਨੀ ਆ ਨਾ, ਮੰਮੀ ਮੈਨੂੰ ਕਰੋਸ਼ੀਏ ਦੀ ਕੋਟੀ ਬਣਾ ਕੇ ਦੇ, ਬਣਾ ਦਾਂਗੀ, ਬਣਾ ਦਾਂਗੀ, ਹੁਣ ਅੱਜ ਦੁਕਾਨ ਪਾ ਕੇ ਬੈਠੇ ਆ।
ਨਹੀਂ ਪੁੱਤ, ਬਣਾ ਦਾਂਗੀ, ਪਤਾ ਕੀ, ਟਾਈਮ ਨਹੀਂ ਲੱਗਦਾ ਹੈਗਾ।
ਏਦਾਂ ਨਹੀਂ ਗੱਲ ਬਣਦੀ।
ਬੱਚੇ ਛੋਟੇ ਆ।
ਉਹ ਤੇ ਗੱਲ ਮੰਨਿਆ ਠੀਕ ਆ, ਪਰ ਕਰੋਸ਼ੀਏ ਦੀ ਕੋਟੀ ਬਣੀ ਹੋਏ, ਸਵੈਟਰ ਬਣੀ ਹੋਈ ਕਿੱਡੀ ਸੋਹਣੀ ਲੱਗੇ।
ਤੇ ਕੋਈ ਨਹੀਂ, ਮੈਂ ਉਹ ਵੀ ਬਣਾ ਦਾਂਗੀ, ਉਹ ਵੀ ਬਣਾ ਦਾਂਗੀ।
ਬਣਾ ਕੇ ਦੋਗੇ, ਕੋਈ ਗੱਲ ਥੋੜੀ ਆ ਵੀ ਉੱਨ ਮੈਂ ਲਿਆ ਦਾਂਗੀ ਜਿਹੜੇ ਕਲਰ ਦੀ ਕਹੋਗੇ, ਤੇ ਮੈਨੂੰ ਬਣਾ ਕੇ ਦਿਓ ਵਧੀਆ ਜੀ। ਹਾਂ ਚਲੋ ਸਵੈਟਰ ਸਵੂਟਰ ਬੱਚਿਆਂ ਲਈ ਬਣਾ ਕੇ ਦਿਓ। ਆਹ ਵੀ ਮੰਮੀ ਰੰਗ ਕਿੱਡਾ ਸੋਹਣਾ ਲੱਗਦਾ, ਇਦਾਂ ਦੀ ਸਵੈਟਰ ਬਣੀ ਹੋਏ। ਆ ਕਿਰਤ ਤੁਹਾਡੇ ਦੀ ਸਵੈਟਰ ਹੀ ਅਸੀਂ ਆਹ ਦੋ ਕਲਰਾਂ ਦੀ ਬਣਾਈ ਸੀ, ਮੈਂ ਉਦੋਂ ਲੈ ਕੇ ਆਈ ਸੀ।
ਉਹ ਵੀ ਮੈਂ ਬਣਾਈ ਸੀ।
ਆਹੋ, ਤੇ ਤੁਸੀਂ ਬਣਾਈ, ਮੈਨੂੰ ਕਿਹੜੀ ਜਾਚ ਆ, ਮੈਨੂੰ ਪੁੱਠੇ ਸਿੱਧੇ ਦੀ ਜਾਚ, ਉਂਤੀਆਂ ਤੇ ਪਾਉਣੀਆਂ ਆਉਂਦੀਆਂ ਨਹੀਂ, ਇੰਨਾ ਕੁ ਸਿੱਖਿਆ ਵਾ।
ਆਹ ਕਲਰ ਏ।
ਇਹ ਤਾਂ ਰੈੱਡ ਕਲਰ ਆ ਨਾ, ਤੇ ਮੈਂ ਕਹਿਣ ਡਈ ਆ ਵੀ ਇਹਦੇ ਨਾਲ ਆਪਣਾ ਇਹੋ ਜਿਹਾ ਕਲਰ ਹੋਵੇ ਤੇ ਨਾਲ ਉਹ ਆਪਣਾ ਪੈਰਟ ਜਿਹਾ ਕਲਰ ਹੋਏ ਤੇ ਸਵੈਟਰ ਬਣੀ ਹੋਏ ਲਹਿਰੀਏ ਦੇ ਵਿੱਚ ਇਸ ਤਰ੍ਹਾਂ ਕਰਕੇ।
ਕੋਈ ਨਹੀਂ, ਬਣਾ ਤੁਸੀਂ ਮੈਨੂੰ ਟਾਈਮ ਦਿਓ ਨਾ।
ਤੇ ਕਿੱਡੀ ਸੋਹਣੀ ਲੱਗਦੀ ਆ। ਟਾਈਮ ਦੇ ਦਾਂਗੇ ਜੀ ਤੁਹਾਨੂੰ।
ਹਰ ਇੱਕ ਚੀਜ਼ ਆਉਂਦੀ ਬਣਾਉਣੀ।
ਤੁਸੀਂ ਇੱਕ ਪੰਗਾ ਲਓ ਨਾ, ਜਾਂ ਤੇ ਰੁਮਾਲ ਸ਼ੁਰੂ ਕਰੋ ਤੇ ਜਾਂ ਫਿਰ ਸਵੈਟਰ ਕਰੋ। ਦੋ ਦੋ ਜਦੋਂ ਪੰਗੇ ਲੈਂਦੇ ਹੋ ਤੇ ਫਿਰ ਦੋਵੇਂ ਕੰਮ ਨਹੀਂ ਨਿਬੜਦੇ।
ਕੋਈ ਨਹੀਂ, ਇਹ ਕੰਮ ਮੈਂ ਸਾਰੇ ਹੀ ਕਰ ਲੈਣੇ, ਹੌਲੀ ਹੌਲੀ ਵੇਖੀਂ ਸਹੀ ਤੂੰ। ਇਹ ਕਰਨੇ ਵੀ ਇੱਥੇ ਹੀ ਆ, ਹੈਂ? ਮਿੰਟੋ ਮਿੰਟੀ ਜਿੱਦਾਂ ਮੈਂ ਕਰ ਲਿਆ ਤੇ ਕਹਿਣਾ, "ਮੰਮੀ, ਇਹ ਕਿੱਦਾਂ ਕਰ ਲਏ ਆ?"
ਸੋਹਣਾ ਡਿਜ਼ਾਈਨ ਪਾਇਆ ਵਾ ਰੁਮਾਲ ਤੇ। ਆ ਕੀ ਇਹ ਪੱਤੇ ਜੇ ਆ ਕਿ ਕੀ ਹੈ? ਇਹ ਕੀ ਬਣਾਇਆ ਮੰਮੀ?
ਪਹਿਲਾਂ ਤੁਸੀਂ ਵੇਖੋ ਨਾ ਭਲਾ ਇਹਨਾਂ ਨੂੰ ਕੀ ਕਹਿੰਦੇ।
ਮੈਨੂੰ ਤੇ ਪੱਤੇ ਜਿਹੇ ਹੀ ਲੱਗਣ ਡੇ, ਇਦਾਂ ਦਾ ਕੋਈ ਬਣਾ ਛੱਡੋ ਹਾਂ ਮੇਰੀ ਪਾ ਕੇ।
ਇਹਨੂੰ ਪੁੱਤ ਕਹਿੰਦੇ ਆ ਪਾਨ ਪੱਤਾ।
ਅੱਛਾ, ਉਹ ਜਿਹੜੀਆਂ ਇਹ ਉਂਤੀਆਂ ਦੇ ਵਿੱਚ ਵੀ ਡਿਜ਼ਾਈਨ ਹੁੰਦੇ, ਪਾਨ ਪੱਤਾ, ਪਿੱਪਲ ਦਾ ਪੱਤਾ, ਧਰੇਕ ਦਾ ਪੱਤਾ।
ਨਹੀਂ ਪੁੱਤ, ਉਂਤੀਆਂ ਵਿੱਚ ਡਿਜ਼ਾਈਨ ਹੁੰਦੇ ਆ, ਪਰ ਇਹ ਜਿਹੜਾ ਮੈਂ ਡਿਜ਼ਾਈਨ ਲਾਇਆ ਨਾ, ਇਹ ਬੜੀ ਮਿਹਨਤ ਨਾਲ ਲਾਇਆ।
ਵੇਖੋ ਜੀ, ਇਹ ਕਿੱਥੇ ਬਣਾਉਂਦੇ ਰਹੇ ਜੇ ਇਹ ਰੁਮਾਲ ਰਮੂਲ, ਮੈਨੂੰ ਵੀ ਕਿਤੇ ਦੱਸ ਛੱਡਦੇ। ਡਿਜ਼ਾਈਨ ਵੇਖੋ ਕਿੱਡੇ ਸੋਹਣੇ ਪਾਏ ਹੋਏ ਨੇ ਸਾਡੀ ਮੰਮੀ ਨੇ, ਤੇ ਖੂਬੀਆਂ ਸਾਡੀ ਮੰਮੀ ਦੇ ਵਿੱਚ ਪੂਰੀਆਂ ਵਾ, ਪਰ ਮੈਨੂੰ ਸਵੈਟਰ ਅਜੇ ਬਣਾ ਕੇ ਨਹੀਂ ਦਿੱਤਾ। ਆ ਵੇਖੋ ਕਿੱਡਾ ਸੋਹਣਾ ਡਿਜ਼ਾਈਨ ਲਾਇਆ। ਤੇ ਮੈਂ ਕਹਿੰਦੀ ਰਹਿੰਦੀ ਆ ਵੀ ਮੰਮੀ ਫਲਾਣੇ ਨੇ ਸਵੈਟਰ ਪਾਈ ਆ ਕਰੋਸ਼ੀਏ ਦੀ, ਤੇ ਉਦੋਂ ਨਹੀਂ ਬੋਲਣਾ। ਤੇ ਆਹ ਵੇਖ ਲਓ, ਹੁਣ ਕੱਢ ਕੇ ਹੁਣ ਬੈਠੇ, ਜਦੋਂ ਦਿਲ ਕਰ ਪੈਂਦਾ ਉਦੋਂ ਕੱਢ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਨੂੰਹ ਰਾਣੀ ਨੂੰ ਨਹੀਂ ਆਪਾਂ ਸਵੈਟਰ ਬਣਾ ਕੇ ਦੇਣਾ।
ਨਹੀਂ, ਕੋਈ ਨਹੀਂ, ਨੂੰਹ ਨੂੰ ਵੀ ਅਸੀਂ ਬਣਾ ਕੇ ਦੇਣਾ, ਕਿਸੇ ਨੇ ਬਾਹਰੋਂ ਥੋੜੀ।
ਆ ਵੀ ਮੈਂ ਉਹਦਾ ਕਰੋਸ਼ੀਆ ਕੋ ਲੱਭਣ ਡੇ ਆ, ਤੇ ਆਹ ਫਿਰ ਅੰਦਰੇ ਅੰਦਰੇ ਆਹ ਕੰਮ ਕੀਤਾ ਜਦੋਂ ਮੈਂ ਸਕੂਲ ਚਲ ਜਾਂਦੀ।
ਇਹ ਮੈਂ ਕਿਹਾ ਬਾਬਾ ਜੀ ਦੇ ਨਾ ਪਾਵਾਂਗੇ, ਬੜਾ ਸੋਹਣਾ ਲੱਗਦਾ ਏ ਮੈਨੂੰ। ਨਿੱਕੀਆਂ ਨਿੱਕੀਆਂ ਗੋਲ ਟਿੱਕੀਆਂ ਜਿਹੀਆਂ।
ਸੋਹਣੀਆਂ ਬਣਾਈਆਂ, ਬਹੁਤ ਸੋਹਣੀਆਂ ਟਿੱਕੀਆਂ ਵੀ ਵੇਖੋ ਜੀ, ਕਰੋਸ਼ੀਏ ਨਾਲ ਹੀ ਬਣਾਈਆਂ ਵਾ। ਡਿਜ਼ਾਈਨ ਹੀ ਬੜੇ ਮਾੜੇ ਆ ਤੇ।
ਬਥੇਰੇ ਕੰਮ ਕਰੀਦਾ ਸੀ, ਹੁਣ ਤੇ ਦਿਖਦਾ ਹੀ ਨਹੀਂ।
ਅੱਛਾ, ਇਹ ਕੰਮ ਤੁਸੀਂ ਕਿੱਥੋਂ ਸਿੱਖਿਆ ਬੀਜੀ, ਵਰਿਆਵਾਂ ਵਾਲੀ ਕੋ ਕਿ ਜਾਂ ਫਿਰ ਆਪਣੀ?
ਉਹ ਕਰੋ। ਇਹ ਨਾ ਤੇ ਪੁੱਤ ਮੈਂ ਆਪਣੀ ਸੱਸ ਮਾਂ ਕੋਲ ਸਿੱਖਿਆ ਤੇ ਨਾ ਸਿੱਖਿਆ ਆਪਣੀ ਵਰਿਆਂ ਵਾਲੀ ਮਾਂ ਕੋਲ। ਇਹ ਮੈਂ ਸਿੱਖਿਆ ਆਪਣੀ ਤਾਈ ਜੀ ਕੋਲੋਂ। ਅੱਛਾ। ਮੇਰੇ ਤਾਈ ਜੀ ਬਹੁਤ ਹੀ ਗੁਣਾਂ ਦੇ ਗੁਥਲੀ ਸੀ। ਉਹ ਇੱਥੋਂ ਤੱਕ ਕਰੋਸ਼ੀਏ ਦੇ ਸ਼ਾਲ ਵੀ ਆਪਣੇ ਹੱਥ ਨਾਲ ਬਣਾ ਕੇ ਨਾ ਉੱਤੇ ਲੈਂਦੇ ਸੀ ਤੇ ਜਿਹੜੀਆਂ ਦਰੀਆਂ ਸੀ ਵਿਛਾਉਣ ਵਾਲੀਆਂ, ਉਹ ਵੀ ਕਰੋਸ਼ੀਏ ਨਾਲ ਬਣਾਉਂਦੇ ਸੀ।
ਬਹੁਤ ਮਿਹਨਤ ਕਰਦੇ।
ਨਹੀਂ, ਮੰਨਿਆ ਠੀਕ ਆ, ਪੱਤੀਆਂ ਜਿਹੀਆਂ ਕਿੱਦਾਂ ਕਰੋਸ਼ੀਏ ਨਾਲ ਬਣਾ ਲੈਂਦੇ ਵੇ, ਪੂਰੀਆਂ ਘੜ ਕੇ ਬਣਾਈਆਂ ਤਾਂ ਨੂੰ ਕਿੱਡਾ ਸੋਹਣਾ ਕਰ ਲੈਂਦੇ ਆ। ਹੈਂ ਮੰਮੀ?
ਇਹ ਪੁੱਤ ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੀ ਜਾਚ ਸਿਖਾਵਾਂਗੀ।
ਮੈਨੂੰ ਵੀ ਸਿਖਾ, ਮੈਂ ਵੀ ਕੱਲ ਨੂੰ ਆਪਣੀਆਂ ਨੌਹਾਂ ਨੂੰ ਕਹਿਣ ਵਾਲੀ ਬਣਾ ਵੀ ਆਹ ਲੋ ਫਲਾਣਾ ਸਰੋਂ ਦਾ ਫੁੱਲ ਜੇ ਤੇ ਆਹ ਪਛਾਣੋ, ਜਿੱਦਾਂ ਅੱਜ ਮੈਂ ਤੁਹਾਨੂੰ ਕਹਿਣ ਡਈ ਆ। ਤੇ ਵੈਸੇ ਗੋਣੀ ਆ, ਸਹੀ ਗੱਲ ਆ, ਇਹ ਗੁਣ ਲੁਕਾਇਆ ਹੋਇਆ ਸੀ ਸਾਡੀ ਮੰਮੀ ਨੇ।
ਇਹ ਪਿਛਲੇ ਕੰਮ ਹੈਗੇ।
ਲੁਕਾਇਆ ਕੀ, ਇੰਨਾ ਮੈਨੂੰ ਪਤਾ ਸੀ ਵੀ ਮੰਮੀ ਕਰੋਸ਼ੀਆ ਜਾਣਦੇ ਆ, ਪਰ ਇਹ ਨਹੀਂ ਕਦੀ ਮੈਂ ਇਹਨਾਂ ਨੂੰ ਕਰਦੇ ਨਹੀਂ ਵੇਖਿਆ ਗਿਆ। ਪਰ ਮੈਂ ਬੜੀ ਵਾਰ ਕਿਹਾ ਮੰਮੀ ਨੂੰ ਵੀ ਮੈਨੂੰ ਸਿਖਾਓ ਜਾਂ ਮੈਨੂੰ ਵੀ ਸਿਖਾਓ ਜਾਂ ਫਿਰ ਸਵੈਟਰ ਬਣਾ ਕੇ ਦਿਓ, ਅੱਜ ਬਣਾ ਦਿੰਨੀ ਆ। ਚਲੋ ਟਾਈਮ ਵੀ ਓਨਾ ਕੁ, ਅੱਜ ਢੇਰ ਲਾ ਲਿਆ ਆਪਾਂ ਉੱਨਾਂ ਦਾ। ਚਲੋ ਸੁਣੀ ਗਈ ਇਹਨਾਂ ਦੀ। ਹੁਣ ਵੇਖੋ ਇਹਨਾਂ ਤੇ ਕਰੋਸ਼ੀਆ ਚੱਲਦਾ ਵਾ ਕਿ ਜਾਂ ਫਿਰ ਸਲਾਈਆਂ ਚੱਲਦੀਆਂ, ਇਹ ਹੁਣ ਇਹਨਾਂ ਤੇ ਡਿਪੈਂਡ ਆ। ਆਹ ਵੇਖੋ, ਆਹ ਕਿੰਨੇ ਦਿਨਾਂ ਚ ਰੁਮਾਲ ਤਿਆਰ ਕੀਤਾ?
ਇਹ 2 ਦਿਨ ਚ।
ਲਓ ਜੀ, ਆ 2 ਦਿਨਾਂ ਦੇ ਵਿੱਚ ਮੈਨੂੰ ਨਹੀਂ ਦੱਸਿਆ ਤੇ ਪਰ ਅਸੀਂ ਜੀ ਬਾਬਾ ਜੀ ਦਾ ਰੁਮਾਲ ਤਿਆਰ ਕਰ ਦਿੱਤਾ ਆ।
ਇਹ ਮੈਂ ਰਾਤ ਰਾਤ ਹੀ ਪੁੱਤ ਬਣਾਇਆ ਵਾ, ਦਿਨੇ ਟਾਈਮ ਨਹੀਂ ਲੱਗਦਾ।
ਹਾਂ, ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ। ਬਾਬਾ ਜੀ ਨੇ ਖੁਸ਼ ਹੋ ਜਾਣਾ। ਵੇਖੋ ਕਿੱਡਾ ਸੋਹਣਾ ਡਿਜ਼ਾਈਨ ਪਾਇਆ, ਵਧੀਆ ਲੱਗਣ ਡਿਆ। ਫੁੰਮਣੀਆਂ ਵੀ ਲਾਤੀਆਂ ਨੇ। ਹੈਂ, ਇਹ ਜਿੱਦਾਂ ਦੇਸ਼ ਦਾ ਤਿਰੰਗਾ ਨਹੀਂ ਬਣਾਤਾ ਤੁਸੀਂ ਦੋ ਤਿੰਨ ਰੰਗ ਲਾ ਕੇ, ਉਹੋ ਜਿਹਾ ਬਣ ਗਿਆ।
ਵੇਖ ਲਓ, ਜੋ ਮਰਜ਼ੀ ਹੁਣ ਸਮਝ ਲਓ, ਆਪਾਂ ਬਣਾਤਾ ਹਾਂ, ਬਣਾਉਣ ਵਾਲੀ ਚੀਜ਼।
ਚਲੋ ਫਿਰ ਤੁਸੀਂ ਕਰੋ ਆ ਤਿਆਰੀਆਂ ਤੇ ਮੈਂ ਚੱਲੀ ਆ ਬਾਬਾ ਜੀ ਦੇ, ਮੈਂ ਥੋੜਾ ਆਈਡੀਆ ਮਾਰਕੀਟ ਤੇ ਵੀ ਜਾਣਾ ਵਾ।
ਆ ਚਲੋ ਠੀਕ ਹੈ, ਇੱਕ ਮਿੰਟ, ਮੈਨੂੰ ਨਾ ਪੋਤੇ ਨੂੰ ਪੁੱਛ ਲੈਣ ਦੋ। ਵੀਰਪਾਲ, ਉਰੇ ਆ, ਗੱਲ ਸੁਣ।
ਆਓ ਮੈਨੂੰ ਫੜਾਇਓ
ਇੱਧਰ ਆ, ਦੌੜ ਕੇ ਆ ਪੁੱਤ।
ਕਿਉਂਕਿ ਮੈਂ ਹੋਣ ਡਈ ਆਂ ਲੇਟ ਥੋੜਾ, ਮੈਨੂੰ ਆਈਡੀਆ ਮਾਰਕੀਟ ਵੀ ਕੰਮ ਆ, ਬੱਚਿਆਂ ਦੇ ਪੈਨ ਵਗੈਰਾ ਲੈਣੇ ਸੀਗੇ। ਤੇ ਕਿਉਂਕਿ ਹੁਣ ਇਹਨਾਂ ਦੇ ਤੁਹਾਨੂੰ ਪਤਾ ਵਾ ਫਾਈਨਲ ਐਗਜ਼ਾਮ ਸ਼ੁਰੂ ਹੋ ਜਾਣੇ ਆ, ਤੇ ਮੈਂ ਕਿਹਾ ਥੋੜਾ ਸਮਾਨ ਲੈ ਆਵਾਂ।
ਆ ਲੈ, ਹੁਣ ਮੈਨੂੰ ਦੱਸ ਕਿ ਤੇਰੇ ਪੁੱਤ ਨੂੰ ਸੋਹਣੀ ਲੱਗਦੀ ਹੈ ਕਿ ਨਹੀਂ ਲੱਗਦੀ?
ਇਹਨੂੰ ਤੇ ਸਾਰਾ ਕੋਈ ਸੱਜ ਜਾਂਦਾ। ਲੈ, ਬਹੁਤ ਸੋਹਣਾ ਬਣਿਆ।
ਵੀਰਪਾਲ, ਬਣਾ ਦਾਂ ਕੋਟੀ ਫੇਰ ਤੇਰੀ?
ਫਾਈਨਲ ਆ ਕਲਰ।
ਬਣਾ ਦਾਂ ਪੁੱਤ?
ਸੋਹਣੀ ਲੱਗਣ ਡਈ ਆ।
ਬੋਲੋ।
ਹਾਂਜੀ।
ਬਣਾ ਦਾਂ?
ਬਣਾ ਦੋ, ਅਗਲੇ ਸਾਲ ਪਾਊਗਾ।
ਕੋਈ ਨਹੀਂ, ਹੌਲੀ ਹੌਲੀ ਬਣ ਜਾਏਗੀ ਇਹ ਵੀ। ਕੀਰਤ, ਕੀਰਤ, ਗੱਲ ਸੁਣ। ਤੁਸੀਂ ਦੱਸੋ, ਤੁਹਾਡੇ ਵਾਸਤੇ ਬਣਾਵਾਂ ਕਿ ਕਿੱਦਾਂ ਕਰਾਂ?
ਬਣਾ ਦੋ।
ਤੁਸੀਂ ਵੀ ਪਾਉਣੀ ਹੈ? ਮੇਰੇ ਹੱਥਾਂ ਦੀ ਬਣੀ ਤੇ ਬਾਜ਼ਾਰੋਂ ਨਾ ਲੈ ਆਈਏ?
ਬਾਜ਼ਾਰੋਂ ਤੇ ਪੈਸੇ ਖਰਚ ਹੁੰਦੇ ਆ।
ਤੇ ਬਾਜ਼ਾਰੋਂ ਹੀ।
ਮੈਂ ਮਰ ਜਾ।
ਇਹ ਸਾਡੇ ਘਰ ਫਿਕਰਮੰਦ ਬੰਦਾ ਆ ਜੀ, ਫਿਰ ਬਾਜ਼ਾਰੋਂ ਪੈਸੇ ਖਰਚ ਹੁੰਦੇ। ਪੁੱਤ, ਜਿਹੜੀ ਆਹ ਵੂਲ ਆ ਨਾ, ਇਹ ਬਾਜ਼ਾਰੋਂ ਹੀ ਆਉਂਦੀ ਆ, ਇਹ ਮੰਮਾ ਥੋੜੀ ਬਣਾਉਂਦੇ ਆ।
ਪੈਸੇ ਤੁਹਾਡੇ ਨਾਲੋਂ ਚੰਗੇ ਥੋੜੀ ਆ। ਜੇ ਦਿਲ ਕਰਦਾ ਤੇ ਮੈਂ ਬਣਾਉਣੇ ਆ, ਦਿਲ ਕਰਦਾ ਤੇ ਬਾਜ਼ਾਰੋਂ ਹੋਰ ਕੋਟੀ ਲਿਆਵਾਂਗੇ।
ਨਹੀਂ, ਤੁਸੀਂ ਬਣਾ ਕੇ ਦਿਓ, ਕਹੋ ਦਾਦੀ ਮੰਮਾ ਨਿੱਘ ਲੱਗਦਾ।
ਚੱਲ ਮੈਂ ਦੋਵਾਂ ਭਰਾਵਾਂ ਨੂੰ ਬਣਾ ਦਾਂਗੀ, ਹੈਂ।
ਹਾਂ, ਦੋਵਾਂ ਪੋਤਿਆਂ ਦੀਆਂ ਬਣ ਜਾਣੀਆਂ ਤੇ ਮੰਮੀ ਦੀ ਕੋਟੀ ਅਜੇ ਕਿਤੇ ਸੁਣੀ ਜਾਊਗੀ ਠਹਿਰ ਕੇ।
ਮੇਰੇ ਪੁੱਤ ਨੂੰ
ਸੁਣੀ ਜਾਊਗੀ ਨਹੀਂ, ਹਿਮਾਚਲ ਮਿਲੇਗੀ।
ਹਿਮਾਚਲੋਂ ਲਿਆ ਕੇ ਦੇਣੀ ਆ।
ਪੁੱਤ ਦੀ ਗੱਲ ਤੇ ਸੁਣ, ਕਿੰਨੀ ਫਿਕਰ ਹੈ ਮੇਰੇ ਪੁੱਤ ਨੂੰ, ਹੈਂ?
ਤੇ ਪੁੱਤ, ਇੰਨੀ ਟੈਨਸ਼ਨ ਨਾ ਲਿਆ ਕਰ ਸਾਡੇ ਹੁੰਦਿਆਂ।
ਚਲੋ ਖੇਲੋ। ਤੇ ਚਲੋ ਜੀ, ਹੁਣ ਚੱਲਦੇ ਆ ਬਾਬਾ ਜੀ ਦੇ। ਤੇ ਹੁਣ ਫਿਰ ਤੁਹਾਨੂੰ ਪਤਾ ਟਾਈਮ ਹੋ ਜਾਣਾ ਵਾ ਵੱਧ, ਕਿ ਅੱਜ ਥੋੜਾ ਲੇਟ ਹੋ ਗਏ ਆ ਥੋੜਾ ਜਿਹਾ ਹੀ।
ਚਲੋ ਜੀ, ਮੈਂ ਹੁਣ ਆਪਣੀਆਂ ਕੱਢ ਲਈਆਂ
ਥੋੜਾ ਜਿਹਾ ਬੱਦਲ ਵੀ ਲੱਗਣ ਡਿਆ ਵਾ।
ਸਾਰੀਆਂ ਅੰਦਰ ਰੱਖੀਆਂ।
ਉਹ ਮੈਨੂੰ ਲਫਾਫਾ ਇੱਕ ਹੀ ਆ ਤੇ ਕੰਮ ਕਈ ਸ਼ੁਰੂ ਕੀਤੇ ਆ। ਵੇਖੋ, ਇੱਕ ਪੋਤੇ ਦਾ ਸਵੈਟਰ ਲਾਇਆ ਵਾ, ਆਹ ਇੱਕ ਹੋਰ ਉੱਨ ਲਾਈ ਆ, ਇੱਕ ਬੰਨੇ ਪਿੱਛੇ ਬਾਬੇ ਦਾ ਕੰਮ ਸ਼ੁਰੂ ਕੀਤਾ। ਤੇ ਕੰਮ ਕਿੱਧਰੋਂ ਨਿਬੜਨ? ਇੱਕ ਕੰਮ ਸ਼ੁਰੂ ਕਰਨ ਤੇ ਫੇਰ ਹੀ ਕੰਮ ਨਿਬੜੇ ਨਾ।
ਸਾਰੇ ਕੰਮ ਨਿਬੜ ਜਾਣਗੇ।
ਨਾਲ ਕਦੀ ਉਹ ਜਦੋਂ ਦਿਲ ਕੀਤਾ, ਮਨ ਅੱਕ ਜਾਂਦਾ, ਉਹ ਕਲਰ ਫੜ ਲੈਂਦੇ ਆ, ਕਦੀ ਜੇ ਮਨ ਕੀਤਾ ਤੇ ਉਹ ਕਲਰ ਫੜ ਲੈਂਦੇ ਆ।
ਬਾਬਾ ਜੀ ਦਾ।
ਹਾਂ, ਚਲੋ ਫਿਰ ਠੀਕ ਆ, ਆਪਾਂ ਚੱਲਦੇ ਆਂ, ਹੈਂ।
ਤੇ ਚਲੋ।
ਤੇ ਟਾਈਮ ਨਾਲ ਆ ਜਾਵਾਂਗੇ ਫਿਰ ਘਰ।
ਟਾਈਮ ਨਾਲ ਜਾਓ ਤੇ ਟਾਈਮ ਨਾਲ ਆਓ।
ਤੇ ਤੁਸੀਂ ਵੀ ਆ ਸਮੇਟੋ ਸਾਰਾ ਕੰਮ।
ਆ ਮੈਂ ਹੁਣ ਆਹ ਕਰ ਦੇਣੀ ਆ ਵੀਰਪਾਲ ਦੀ ਬਣਾ ਕੇ, ਫਿਰ ਮੈਂ ਕੀਰਤ ਦੀ ਸ਼ੁਰੂ ਕਰ ਦੇਣੀ ਆ। ਆਹ ਕੀਰਤ ਦੀ ਆਹ ਤੇ ਆਹ ਕਲਰ ਲਵਾਂਗੀ ਨਾ, ਕਿੰਨੇ ਸੋਹਣੇ ਪਿਆਰੇ ਕਲਰ ਆ।
ਹੁਣ ਆਈਡੀਆ ਮਾਰਕੀਟ, ਬਹੁਤ ਰਸ਼ ਆ ਅੱਜ ਐਤਵਾਰ ਵਾਲੇ ਦਿਨ। ਜਾਵਾਂਗੇ ਬੁੱਕ ਸਟੋਰ ਤੇ। ਲਓ ਜੀ, ਮੈਂ ਪਹੁੰਚ ਚੁੱਕੀ ਹਾਂ ਸ਼ਹੀਦਾਂ ਸਾਹਿਬ। ਹੁਣ ਮੈਂ ਮੱਥਾ ਟੇਕ ਕੇ, ਪਾਠ ਕਰਕੇ ਤੇ ਸੇਵਾ ਕਰਕੇ, ਲੰਗਰ ਛਕ ਕੇ ਫਿਰ ਜਾਣਾ ਘਰ। ਰਹਿਰਾਸ ਚੱਲ ਰਹੀ ਹੈ, ਬਹੁਤ ਸੰਗਤ ਹੈ ਐਤਵਾਰ ਵੀ, ਕਿਉਂਕਿ ਚੁਪਹਿਰਾ ਸਾਹਿਬ 4 ਵਜੇ ਦਾ ਹੋ ਚੁੱਕਿਆ ਵਾ ਤੇ ਹੁਣ ਮੈਂ ਘਰ ਜਾਣਾ। ਉਹ ਤੋਂ ਮੱਥਾ ਟੇਕਾਂਗੇ ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਆਵਾਂਗੇ ਘਰ। ਚਲੋ ਜੀ, ਟੇਕਦੇ ਹਾਂ ਮੱਥਾ ਮਹਾਰਾਜ ਦੇ ਦਰਬਾਰ ਤੇ।
ਵਾਰੀ ਸਰਬ ਠੌਰ ਮੋ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੀ। ਮੁੰਦਾਵਣੀ ਮਹਲਾ ਪੰਜਵਾਂ। ਕਾਲ ਵੇਖ ਤਿਨ ਵਸਤੁ ਅੰਮ੍ਰਿਤ ਨਾਮ ਠਾਕੁਰ ਜਿਸ ਕਾ ਸਭਸ ਆਧਾਰੋ।
ਲੋ ਜੀ, ਅਸੀਂ ਟੇਕ ਲਿਆ ਹੁਣ ਮੱਥਾ ਬਾਬਾ ਜੀ ਦੇ ਤੇ ਅਸੀਂ ਚੱਲੇ ਆਂ ਘਰ। ਲੰਗਰ ਛਕ ਲਿਆ ਤੇ ਹੁਣ ਪਾਉਂਦੇ ਆ ਘਰਾਂ ਨੂੰ ਚਾਲੇ। ਮੱਥਾ ਟੇਕ ਲਿਆ, ਚੱਲੀਏ ਫਿਰ ਘਰ।
ਹੋਰ, ਹੋਰ। ਚਲੋ ਚੱਲੀਏ ਹੁਣ। ਮਹਾਰਾਜ ਦੇ ਦਰਸ਼ਨ ਕਰ ਲਏ ਆ। ਮਹਾਰਾਜ ਦੀ ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ।
ਚਲੋ ਜੀ, ਚੱਲੀਏ ਫਿਰ ਹੁਣ ਘਰ। ਲੋ ਜੀ, ਆ ਗਏ ਜੀ ਬਾਬੇ ਤੋਂ।
ਤੇ ਅੱਜ ਕੀ ਕੀ ਲਿਆਏ ਨੇ?
ਲਿਆਉਣਾ ਕੀ ਆ, ਥੋੜਾ ਬਹੁਤਾ ਫਰੂਟ ਆ, ਸਬਜ਼ੀਆਂ ਆ ਬੱਚਿਆਂ ਦਾ। ਆਈਡੀਆ ਮਾਰਕੀਟ ਗਏ ਹਾਂ ਤੇ ਉਹਨਾਂ ਦੇ ਪੈਨ ਵਗੈਰਾ ਲਿਆਂਦੇ ਆ। ਹੁਣ ਪੇਪਰ ਸਟਾਰਟ ਹੋ ਜਾਣੇ ਆ ਤੇ ਮੈਂ ਕਿਹਾ ਚੱਲ ਇਕੱਠੇ ਦੇ ਇਕੱਠੇ ਲੈ ਆਉਣੀ ਆ।
ਆਹ ਅਦਰਕ ਵੀ ਲਿਆਂਦਾ
ਆਹ ਸਾਰਾ ਸਮਾਨ ਲਿਆਂਤਾ ਵਾ ਤੇ ਆਹ ਫਰੂਟ ਬੱਚੇ ਮੰਗਣ ਡੇ ਸੀ।
ਆ ਚਲੋ ਚਾਹੀਦਾ ਸੀ ਉਹਨਾਂ ਨੂੰ।
ਤੇ ਟੇਕ ਆਏ ਕੋ ਟੇਕ ਆਏ ਜੇ ਮੱਥਾ?
ਖਤਮ ਹੋਇਆ ਹੈ। ਤੇ ਗਏ ਮੱਥਾ ਫਿਰ?
ਹਾਂ, ਟੇਕ ਆਏ, ਬੜੇ ਵਧੀਆ ਦਰਸ਼ਨ ਹੋਏ ਆ ਬਾਬਾ ਜੀ ਦੇ ਤੇ ਅਰਦਾਸ ਵੀ ਕਰਾ ਕੇ ਆਈ ਆ ਮਹਾਰਾਜ ਦਾ, ਮੇਰੇ ਗਲੋਂ ਬਿਮਾਰੀਆਂ ਲਾ, ਬੜਾ ਚਿਰ ਹੋ ਗਿਆ ਦਵਾਈਆਂ ਖਾਂਦਿਆਂ ਨੂੰ।
ਚਲੋ ਵਾਹਿਗੁਰੂ ਦੇ। ਬਿਮਾਰੀਆਂ ਲਾ।
ਤੇ ਚਲੋ ਹਾਂ, ਤੇ ਬਾਕੀ ਹਨੇਰਾ ਤੇ ਹੋ ਹੀ ਗਿਆ ਸੀਗਾ।
ਚਲੋ ਵਾਹਿਗੁਰੂ ਨੇ ਕਿਰਪਾ ਕਰਨੀ।
ਹੁਣ ਮੇਰਾ ਇਰਾਦਾ ਵਾ ਵੀ ਮੈਂ 10-15 ਮਿੰਟ ਲਾਵਾਂ ਸੈਰ ਤੇ, ਕਿਉਂਕਿ ਲੰਗਰ ਤੇ ਆਪਾਂ ਬਾਬਾ ਜੀ ਤੋਂ ਛਕ ਆਏ ਆ।
ਹਾਏ, ਹੁਣ ਸੈਰ ਜਾਣਾ ਪਏਗਾ।
ਨਹੀਂ ਜਾਣਾ ਹੁਣ 15-20 ਮਿੰਟ ਸੈਰ ਕਰਕੇ ਘਰ ਆ ਜਾਣਾ।
ਚਲੋ ਕੋਈ ਨਹੀਂ, ਕਰ ਲਓ।
ਤੇ ਬਾਕੀ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ ਜਰੂਰ ਦੱਸਣਾ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਤੇ ਡੇਲੀ ਵਲੋਗ ਵੇਖਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਬਾਕੀ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ।